ਅਗਲੀ ਗੱਲਬਾਤ ਦੋਸਤੋ, ਇੱਕ ਮੰਦਭਾਗੀ ਘਟਨਾ ਜਿਹੜੀ ਸਨੋ ਟਨਲ ਦੇ ਵਿੱਚ ਥੱਲੇ ਇੱਕ ਲੜਕੀ ਦੀ ਦੱਬ ਕੇ ਮੌਤ ਹੋ ਗਈ ਆ। 13 ਸਾਲਾਂ ਦੀ ਕੁੜੀ ਸੀਗੀ, ਸਨੋ ਕੋਲੈਪਸ ਕਰ ਗਈ। ਮੌਂਟਰੀਅਲ ਦੇ ਸਾਊਥ ਸ਼ੋਰ ਦੇ ਉੱਤੇ ਇਹ ਘਟਨਾ ਵਾਪਰੀ ਆ। ਸਨੋ ਟਨਲ ਕੀ ਹੁੰਦਾ ਤੁਹਾਨੂੰ ਪਤਾ, ਸਨੋ ਬਹੁਤ ਪਈ ਆ ਪਿਛਲੇ ਦਿਨਾਂ ਦੇ ਵਿੱਚ। ਬੱਚੇ ਜਿਹੜੇ ਨੇ ਸਨੋ ਦੇ ਵਿੱਚ ਖੇਡਦੇ, ਉਹਨੂੰ ਡਿੱਗ ਕਰਦੇ, ਪੱਟ ਲੈਂਦੇ ਆ ਉਹਨੂੰ, ਇੱਦਾਂ ਪੱਟਦੇ ਪੱਟਦੇ ਥੱਲੇ ਤੇ ਉਹਦੇ ਵਿੱਚ ਇੱਕ ਸੁਰੰਗ ਬਣਾ ਲੈਂਦੇ ਆ, ਸਨੋ ਟਨਲ ਹੈ ਨਾ। ਉਹਦੇ ਵਿੱਚ ਫਿਰ ਉਹ ਫਨ ਕਰਦੇ ਆ ਜਾਂ ਖੇਡਦੇ ਆ, ਜਿੱਦਾਂ ਵੀ ਇਹ ਕਿ ਲੁਕ ਜਾਂਦੇ ਆ ਜਾਂ ਕੁਛ ਇੱਦਾਂ ਦਾ ਕਰਦੇ ਆ। ਇਹ ਬਹੁਤ ਡੇਂਜਰਸ ਹੁੰਦੀ ਕਿ ਵੀ ਕੋਲੈਪਸ ਕਰ ਜਾਂਦੀ ਆ, ਕਿ ਬਰਫ਼ ਦੇ ਥੱਲੇ ਤੁਸੀਂ ਖਿੱਚ ਖਿੱਚ ਕੇ ਬਣਾ ਤਾਂ ਲਏ, ਪਰ ਅਲਟੀਮੇਟਲੀ ਉਹ ਹੈ ਤੇ ਬਰਫ਼ ਹੀ ਹੈ ਨਾ, ਕਿਸੇ ਵੇਲੇ ਵੀ ਖਿਸਕ ਸਕਦੀ ਆ। ਉਹੀ ਜਿਹੜਾ ਮੰਦਭਾਗੀ ਘਟਨਾ ਸੀ ਇੱਥੇ ਵਾਪਰੀ ਆ। 13 ਸਾਲਾ ਬੱਚੀ ਸੀਗੀ, ਇਹ ਬਰਫ਼ ਦੇ ਥੱਲੇ ਦੱਬ ਗਈ, ਟਨਲ ਕੋਲੈਪਸ ਕਰ ਗਈ ਮੌਂਟਰੀਅਲ ਦੇ ਸਾਊਥ ਸ਼ੋਰ ਦੇ ਉੱਤੇ। ਹਸਪਤਾਲ ਦੇ ਵਿੱਚ ਲੈ ਕੇ ਗਏ ਉਹਨੂੰ, ਉੱਥੇ ਅਨਕੌਂਸ਼ੀਅਸ ਸੀਗੀ ਤੇ ਮੁੜ ਕੇ ਉਹਨੂੰ ਜਿਹੜਾ ਸੇਂਟ ਜਸਟਿਨ ਹਸਪੀਟਲ ਦੇ ਵਿੱਚ ਜਦੋਂ ਲੈ ਕੇ ਗਏ ਆ ਤਾਂ ਹਾਲਤ ਉਹਦੀ ਮਾੜੀ ਸੀਗੀ। ਪੁਲਿਸ ਨੇ ਕਨਫਰਮ ਕੀਤਾ ਕਿ ਉਹ ਜਿਹੜੀਆਂ ਇੰਜਰੀ ਸੀਗੀਆਂ ਉਹਦੇ ਤੋਂ ਉਹਦੀ ਮੌਤ ਹੋ ਗਈ। ਮੌਂਟਰੀਅਲ ਦੇ ਵਿੱਚ ਅਸੀਂ ਜਾਣਦੇ ਹਾਂ ਸਨੋਫਾਲ ਬਹੁਤ ਹੋਈ ਆ ਪਿਛਲੇ ਦਿਨਾਂ ਵਿੱਚ, 70 ਸੈਂਟੀਮੀਟਰ ਤੱਕ ਸਨੋ ਪਈ ਆ 4 ਦਿਨਾਂ ਦੇ ਵਿੱਚ, ਤੇ ਜਿਹਨੇ ਮਤਲਬ ਕਹਿ ਲਓ ਕਿ ਇੱਕ ਐਕਸੀਡੈਂਟ ਇਹ ਹੋ ਗਿਆ। ਮੇਅਰ ਨੇ ਉਹ 'ਤੇ ਦੁੱਖ ਦਾ ਪ੍ਰਗਟਾਵਾ ਕੀਤਾ ਉੱਥੇ ਐਰਿਕ ਐਲਰਡ, ਉਹਨਾਂ ਨੇ ਬਹੁਤ ਡੀਪ ਸਿੰਪਥੀ ਪਰਿਵਾਰ ਦੇ ਨਾਲ ਦੱਸੀ ਆ। ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਆ ਅਫੀਸ਼ੀਅਲਸ ਨੇ ਕਿ ਜਿਹੜੀ ਇਹ ਜਿਹੜੀਆਂ ਬਰਫ਼ ਦੇ ਵਿੱਚ, ਖਾਸ ਕਰ ਸਨੋ ਟਨਲ ਦੇ ਵਿੱਚ ਖੇਡਣਾ ਕਿੰਨਾ ਖਤਰਨਾਕ ਹੋ ਸਕਦਾ ਆ। ਸਨੋ ਟਨਲ ਇੱਕ ਸੀਰੀਅਸ ਰਿਸਕ ਹੁੰਦਾ ਆ, ਡੇਂਜਰਸ ਹੁੰਦੀ ਆ ਬਹੁਤ ਵਾਰੀ। ਜਿਹੜੇ ਹਸਪੀਟਲ ਦੇ ਐਕਸਪਰਟ ਨੇ ਉਹਨਾਂ ਨੇ ਵੀ ਸਲਾਹ ਦਿੱਤੀ ਹੈ ਕਿ ਜਿਹੜੇ ਟਰਾਮਾ ਸਪੈਸ਼ਲਿਸਟ ਨੇ ਮੌਂਟਰੀਅਲ ਚਿਲਡਰਨ ਹਸਪੀਟਲ ਦੇ ਵਿੱਚ, ਕਿ ਇਹ ਜਿਹੜੀਆਂ ਸਨੋ ਟਨਲਸ ਆ ਜਾਂ ਜਿਹੜੇ ਫੋਰਟਸ ਆ ਇਹ ਬਣਾਏ ਜਾਂਦੇ ਵੱਡੇ ਵੱਡੇ, ਇਹਨਾਂ ਕੰਡੀਸ਼ਨਸ ਦੇ ਵਿੱਚ ਜੇ ਇਸ ਕਿਸਮ ਦੀਆਂ ਹੁਣ ਹਾਲਤਾਂ ਨਾ ਬਣਾਏ ਜਾਣ। ਜਿਹੜੀ ਕਾਫੀ ਡੈਂਸ ਸਨੋ ਆ ਪਿਛਲੇ ਦਿਨਾਂ ਦੇ ਵਿੱਚ ਉਹ ਪਈ ਆ ਤੇ ਜਿਹੜਾ ਇਕੱਲੇ ਖੇਡਣਾ ਕਾਫੀ ਜ਼ਿਆਦਾ ਰਿਸਕੀ ਹੋ ਸਕਦਾ ਆ। ਕੈਨੇਡਾ ਦੇ ਵਿੱਚ ਵੈਦਰ ਵਾਰਨਿੰਗਸ ਨੇ ਪਿਛਲੇ ਦਿਨਾਂ ਦੇ ਵਿੱਚ Ontario, Alberta, Quebec, BC, Nova Scotia, Manitoba, Saskatchewan ਸਾਰਿਆਂ ਦੇ ਵਿੱਚ ਸੀਰੀਅਸ ਵਾਰਨਿੰਗਸ ਦਿੱਤੀਆਂ ਗਈਆਂ। ਠੰਡ ਬਹੁਤ ਪਈ ਆ ਪਿਛਲੇ ਦਿਨਾਂ ਦੇ ਵਿੱਚ। ਮੈਨੀਟੋਬਾ ਤੇ ਸਸਕੈਚੁਅਨ ਦੇ ਵਿੱਚ ਜਿਹੜੀ ਐਕਸਟਰੀਮ ਕੋਲਡ ਸੀਗੀ ਔਰ ਕਈ ਥਾਵਾਂ ਦੇ ਉੱਤੇ ਤੇ ਤੁਸੀਂ ਜਾਣਦੇ ਆ ਵੀ -50 ਡਿਗਰੀ ਵੀ ਤਾਪਮਾਨ ਰਿਹਾ। ਅਲਬਰਟਾ ਦੇ ਵਿੱਚ ਇੰਨੀ ਜ਼ਿਆਦਾ ਠੰਡ ਪਈ ਹੈ, -45 ਡਿਗਰੀ ਤੱਕ ਤਾਪਮਾਨ ਚਲੇ ਗਿਆ। ਅੰਟੈਰੀਓ ਦੇ ਵਿੱਚ ਸਨੋ ਪਈ ਹੈ, 70 ਸੈਂਟੀਮੀਟਰ ਤੱਕ ਸਨੋ। ਟਰੈਵਲ ਕਿੰਨਾ ਡੇਂਜਰਸ ਹੋਇਆ ਪਿਛਲੇ ਦਿਨਾਂ ਦੇ ਵਿੱਚ। ਕੁਬੈਕ ਦੇ ਵਿੱਚ ਜਿਹੜੇ ਆ ਸਨੋ ਸਟਰੋਮ ਹਵਾਵਾਂ ਵਗੀਆਂ ਤੇਜ਼, ਉਹਨੇ ਵਿਜ਼ੀਬਿਲਟੀ ਘਟਾ ਦਿੱਤੀ ਆ। ਵੈਨਕੂਵਰ ਆਈਲੈਂਡ ਦੇ ਉੱਤੇ ਵੀ ਕਿਸ ਤਰ੍ਹਾਂ ਦੇ ਹਾਲਾਤ ਰਹੇ ਆ। ਸੋ ਇਹਦੇ ਵਿੱਚ ਥੋੜ੍ਹਾ ਜਿਹਾ ਖਾਸ ਖਿਆਲ ਰੱਖਿਆ ਜਾਵੇ ਤਾਂ ਕਿ ਬਚਾਅ ਹੋ ਸਕਦਾ।